ਸਾਧ ਸੰਗਤ, ਸਾਵਧਾਨ ਹੋ ਜਿਓ, ਭੁੱਲ ਕੇ ਵੀ ਨਾ ਬਾਹਰ ਨਿਕਲਣਾ ਤੜਕੇ 10 ਵਜੇ ਤੋਂ ਸ਼ਾਮ ਦੇ 5 ਵਜੇ ਤੱਕ, ਨਹੀਂ ਤਾਂ ਪਛਤਾਉਣਾ ਪੈ ਸਕਦਾ ਹੈ। ਸੋ ਆਪਾਂ ਕੁਝ ਬੇਨਤੀਆਂ ਸਾਂਝੀਆਂ ਕਰਨੀਆਂ ਨੇ। ਪਹਿਲਾਂ ਤੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿਸ ਤਰ੍ਹਾਂ ਤੁਸੀਂ ਵੇਖ ਰਹੇ ਹੋ ਕਿ ਮੌਸਮ ਨੇ ਇੱਕਦਮ ਹੀ ਕਰਵਟ ਲੈ ਲਈ ਹੈ, ਗਰਮੀ ਬਹੁਤ ਜ਼ਿਆਦਾ ਵੱਧ ਗਈ ਹੈ, ਬਹੁਤ ਜ਼ਿਆਦਾ ਜਿਹੜੀ ਗਰਮੈਸ਼ ਹੈ ਉਹ ਹੋ ਚੁੱਕੀ ਹੈ। ਹਾਲਾਂਕਿ ਮੌਸਮ ਵਿਭਾਗ ਨੇ ਜਿਹੜਾ ਹਾਈ ਅਲਰਟ ਜਾਰੀ ਕੀਤਾ ਹੈ ਤੇ ਮੌਸਮ ਦੇ ਜਿਹੜੇ ਮਿਜ਼ਾਜ ਨੇ ਉਹ ਇੱਕਦਮ ਚੇਂਜ ਹੋ ਚੁੱਕੇ ਨੇ। ਹਾਲਾਂਕਿ ਹਾਈ ਅਲਰਟ ਜਾਰੀ ਹੋਇਆ ਹੈ ਕਿ ਇੰਨੀ ਗਰਮੀ, ਇੰਨੀ ਧੁੱਪ ਜਿਹੜੀ ਹੈ ਉਹ ਸਮੇਂ ਤੋਂ ਪਹਿਲਾਂ ਪੈ ਰਹੀ ਹੈ। ਹਾਲਾਂਕਿ ਹਲੇ 10-20 ਦਿਨ ਦਾ ਸਮਾਂ ਹੋਰ ਸੀ, ਪਰ ਇਹ ਸਮੇਂ ਤੋਂ ਪਹਿਲਾਂ ਸਭ ਕੁਝ ਹੋ ਰਿਹਾ। ਪਰ ਆਖਰਕਾਰ ਕਿ ਸਮੇਂ ਤੋਂ ਪਹਿਲਾਂ ਇਹ ਗਰਮੀ ਪੈਣ ਦਾ ਕਾਰਨ ਕੀ ਹੈ? ਕਿਉਂਕਿ ਅਸੀਂ ਦਰਖਤ ਜਿਹੜੇ ਨੇ ਉਸ ਹੱਦ ਤੋਂ ਜ਼ਿਆਦਾ ਵੱਢ ਦਿੱਤੇ, ਉਹਨਾਂ ਦਰਖਤਾਂ ਨੂੰ ਅਸੀਂ ਓਨਾ ਲਗਾਇਆ ਨਹੀਂ ਹੈ, ਉਹ ਦਰਖਤ ਜਿਹੜੇ ਨੇ ਉਹ ਅਸੀਂ ਖਤਮ ਕਰ ਦਿੱਤੇ। ਹਾਲਾਂਕਿ ਹੁਣ ਜਿਹੜਾ ਤਾਪਮਾਨ ਹੈ ਉਹ 37 ਤੋਂ 39 ਦੇ ਵਿੱਚ ਹੁੰਦਾ ਹੈ, 10-12 ਦਿਨਾਂ ਨੂੰ ਵੇਖਿਓ 43 ਤੋਂ 45 ਦੇ ਵਿੱਚ ਹੋ ਜਾਣਾ। ਤੇ ਇੱਥੋਂ ਤੱਕ ਵਿਗਿਆਨੀਆਂ ਨੇ ਇਹ ਗੱਲ ਕਹਿ ਦਿੱਤੀ, ਕਹਿੰਦੇ ਜੇ 50 ਜਾਂ 55 ਦੇ ਵਿੱਚ ਤਾਪਮਾਨ ਹੋ ਗਿਆ ਤੇ ਇਨਸਾਨ ਜਿਉਂਦਾ ਨਹੀਂ ਰਹਿ ਸਕਦਾ, ਇਹਦੀ ਤੜਫ ਤੜਫ ਕੇ ਮੌਤ ਹੋ ਜਾਣੀ ਹੈ। ਧਰਤੀ ਦੇ ਵਿੱਚੋਂ ਪਾਣੀ ਅਸੀਂ ਜ਼ਿਆਦਾ ਵੇਸਟ ਕਰਤਾ, ਖਤਮ ਕਰਤਾ, ਰੁੱਖ ਅਸੀਂ ਨਹੀਂ ਲਗਾਏ, ਧਰਤੀ ਨੂੰ ਅੱਗਾਂ ਲਗਾ ਕੇ ਅਸੀਂ ਜਿਹੜਾ ਸਭ ਕੁਝ ਖਤਮ ਕਰ ਦਿੱਤਾ। ਸੋ ਇਹ ਚੀਜ਼ਾਂ ਜਿਹੜੀਆਂ ਨੇ ਉਹ ਜ਼ਰੂਰ ਕਿਤੇ ਨਾ ਕਿਤੇ ਸਾਨੂੰ ਸਮਝਣੀਆਂ ਚਾਹੀਦੀਆਂ ਨੇ, ਜ਼ਰੂਰ ਇਹ ਚੀਜ਼ਾਂ ਜਿਹੜੀਆਂ ਨੇ ਸਾਨੂੰ ਵਿਚਾਰਨੀਆਂ ਚਾਹੀਦੀਆਂ ਨੇ, ਕਿਉਂਕਿ ਅਸੀਂ ਇਸ ਦੇ ਜ਼ਿੰਮੇਵਾਰ ਹਾਂ, ਅਸੀਂ ਇਹ ਸਭ ਕੁਝ ਜਿਹੜਾ ਹੈ ਉਹ ਖੁਦ ਖਤਮ ਕੀਤਾ ਹੈ। ਹਾਲਾਂਕਿ ਇੰਨੀ ਗਰਮੀ ਪੈਣ ਦਾ ਕਾਰਨ ਕੀ ਹੈ? ਇੰਨੀ ਗਰਮੀ ਤਾਂ ਹੈ ਕਿਉਂਕਿ ਅਸੀਂ ਕੁਦਰਤ ਦੇ ਨਾਲ ਛੇੜਛਾੜ ਕਰ ਦਿੱਤੀ। ਅੱਜ ਜੇ ਆਪਾਂ ਗੱਲ ਕਰੀਏ ਤਾਂ ਮੌਸਮ ਵਿਭਾਗ ਨੂੰ ਇਹ ਸਾਰਾ ਕੁਝ ਹਾਈ ਅਲਰਟ ਜਾਰੀ ਕਰਨਾ ਕਿਉਂ ਪਿਆ? ਕਿਉਂਕਿ ਬਾਹਰ ਨਾ ਨਿਕਲਿਓ ਘਰ ਚੋਂ, ਕਿਉਂਕਿ ਤੁਸੀਂ ਆਪ ਖੁਦ ਗਰਮੀ ਦਾ ਸ਼ਿਕਾਰ ਹੋ ਸਕਦੇ ਹੋ, ਤੁਹਾਡੀ ਮੌਤ ਵੀ ਹੋ ਸਕਦੀ ਹੈ। ਇੰਨਾ ਜ਼ਿਆਦਾ ਟੈਂਪਰੇਚਰ ਤੋਂ ਬਾਹਰ ਨਿਕਲ ਕੇ ਜਿਹੜਾ ਤੁਹਾਨੂੰ ਮੌਸਮ ਦੇ ਮਿਜ਼ਾਜਾਂ ਦਾ ਪਤਾ ਲੱਗਣਾ, ਇਹ ਤੁਹਾਨੂੰ ਫਿਰ ਬਾਅਦ ਵਿੱਚ ਸਮਝ ਆਉਣੀ ਹੈ ਜਦੋਂ ਤੁਹਾਡੇ ਖੁਦ ਤਨ ਪਿੰਡੇ ਤੇ ਹੰਢੇਗੀ। ਸੋ ਆਖਰਕਾਰ ਇਹ ਵੱਡਾ ਕਾਰਨ ਹੈ ਕਿ ਗਰਮੀ ਜ਼ਿਆਦਾ ਹੋਈ ਹੈ, ਇਹਦਾ ਖੁਦ ਇਨਸਾਨ ਜ਼ਿੰਮੇਵਾਰ ਹੈ। ਹਾਲਾਂਕਿ ਵਿਗਿਆਨੀਆਂ ਨੇ ਇਹ ਵੀ ਕਹਿ ਦਿੱਤਾ ਕਿ 28 ਜਾਂ 29 ਦੇ ਵਿੱਚ ਇੰਨੀ ਜ਼ਿਆਦਾ ਗਰਮੀ, ਹਾਲਾਂਕਿ 4 ਸਾਲ ਬਾਅਦ, 5 ਸਾਲ ਬਾਅਦ ਇੰਨਾ ਤਾਪਮਾਨ ਹੋਏਗਾ ਕਿ ਸਾਡੇ ਤੋਂ ਬਰਦਾਸ਼ਤ ਨਹੀਂ ਹੋਣਾ। ਆਹ ਜਿਹੜੇ ਸਾਡੇ ਏਸੀ ਨੇ, ਹੋਰ ਵਗੈਰਾ ਯਤਨ ਨੇ ਅਸੀਂ ਠੰਡਾ ਕਰਨ ਦੇ, ਇਹਨਾਂ ਨੇ ਵੀ ਕੰਮ ਨਹੀਂ ਕਰਨਾ, ਕਿਉਂਕਿ ਜਦੋਂ ਟੈਂਪਰੇਚਰ ਜ਼ਿਆਦਾ ਹੋ ਗਿਆ ਇਹ ਚੀਜ਼ਾਂ ਦਾ ਕੀ ਵੱਸ ਚੱਲਣਾ। ਹੁਣ ਮੰਨ ਲਓ ਵੀ ਤੁਹਾਡੀ ਕਪੈਸਿਟੀ ਜਿਹੜੀ ਹੈ 70 ਕਿੱਲੋ ਦੀ ਹੈ ਭਾਰ ਚੁੱਕਣ ਦੀ, ਹੁਣ ਤੁਹਾਡੇ ਤੇ 2 ਕੁਆਂਟਲ, 2.5 ਕੁਆਂਟਲ, 3 ਕੁਆਂਟਲ ਧਰ ਦਿੱਤਾ, 300 ਕੁਆਂਟਲ, ਤੇ ਤੁਸੀਂ ਕੀ ਕਰੋਗੇ?
ਤੁਹਾਡੀ ਮੌਤ ਹੋਣੀ ਹੈ ਨਾ। ਇਹਨਾਂ ਚੀਜ਼ਾਂ ਦਾ ਕੀ ਵੱਸ ਹੋਣਾ। ਸੋ ਆਖਰ ਬਾਹਰ ਨਾ ਜਿਹੜਾ ਨਿਕਲਿਓ, ਸੋ ਆਪਣੀ ਸਿਹਤ ਦਾ ਧਿਆਨ ਰੱਖੋ। ਬਚਿਆ ਕਿਵੇਂ ਜਾ ਸਕਦਾ ਇਸ ਗਰਮੀ ਤੋਂ? ਰੁੱਖ ਲਗਾਓ, ਵੱਧ ਤੋਂ ਵੱਧ ਰੁੱਖ ਲਗਾਓ, ਧਰਤੀ ਨੂੰ ਅੱਗਾਂ ਨਾ ਲਗਾਓ ਔਰ ਵਾਤਾਵਰਨ ਨੂੰ ਦੂਸ਼ਿਤ ਨਾ ਕਰੋ। ਪਾਣੀ ਦੀ ਜਿੰਨੀ ਹੋ ਸਕਦੀ ਹੈ ਬਚਤ ਕਰੋ, ਐਵੇਂ ਪਾਣੀ ਨਾ ਛਿੜਕੀ ਜਾਇਆ ਕਰੋ, ਐਵੇਂ ਵਾਧੂ ਧਰਤੀ ਠੰਡੀ ਕਰੀਏ, ਐਵੇਂ ਕੁਝ ਨਹੀਂ ਹੁੰਦਾ ਹੈਗਾ। ਧਰਤੀ ਵਿੱਚੋਂ ਪਹਿਲਾਂ ਹੀ ਪਾਣੀ ਬਹੁਤ ਨੀਵਾਂ ਜਾ ਚੁੱਕਿਆ, ਜਿੱਥੇ ਜ਼ਰੂਰਤ ਹੈ ਉੱਥੇ ਵਰਤੋ। ਆਪਣੇ ਸਰੀਰ ਦੇ ਅੱਧੇ ਅੱਧੇ ਘੰਟੇ ਬਾਅਦ ਪਾਣੀ ਪੀਓ। ਜਿਹੜੇ ਧੁੱਪਾਂ ਦੇ ਵਿੱਚ ਵਿਚਾਰੇ ਕੰਮ ਕਰਦੇ ਨੇ ਲੇਬਰ ਦਾ, ਤੇ ਉਹਨਾਂ ਨੂੰ ਮੇਰੀ ਬੇਨਤੀ ਹੈ ਕਿ ਤੁਸੀਂ ਗਿੱਲਾ ਕੱਪੜਾ ਕਰਕੇ ਆਪਣੇ ਸਿਰ ਤੇ ਜ਼ਰੂਰ ਬੰਨੋ। ਕੱਪੜਾ ਸੁੱਕ ਜਾਏ ਫਿਰ ਦੁਬਾਰਾ ਗਿੱਲਾ ਕਰਕੇ ਆਪਣੇ ਸਿਰ ਤੇ ਬੰਨੋ। ਅੱਧੇ ਅੱਧੇ ਘੰਟੇ ਬਾਅਦ, ਪਿਆਸ ਨਾ ਵੀ ਹੋਵੇ ਤਾਂ ਵੀ ਪਾਣੀ ਪੀਓ। ਘੰਟਾ ਟਪਾ ਦਿਓ, ਪਿਆਸ ਨਾ ਵੀ ਹੋਵੇ ਤਾਂ ਪਾਣੀ ਜ਼ਰੂਰ ਪੀਓ। ਪਾਣੀ ਪੀਣ ਦੇ ਨਾਲ ਤੁਹਾਡਾ ਜਿਹੜਾ ਸਰੀਰ ਹੈ ਤੰਦਰੁਸਤ ਰਹੇਗਾ, ਤਾਂ ਇਸ ਨੂੰ ਗਰਮੀ ਜਿਹੜੀ ਹੈ ਨਹੀਂ ਲੱਗੇਗੀ। ਅੰਦਰ ਗਰਮੀ ਵੜ ਗਈ ਤਾਂ ਯਾਦ ਰੱਖਿਓ ਫਿਰ ਬਹੁਤ ਨੁਕਸਾਨਦਾਇਕ ਆ। ਕੁਝ ਸਾਡੇ ਖਾਣੇ ਇਹੋ ਜਿਹੇ ਨੇ ਤੇ ਫਿਰ ਬਿਮਾਰੀਆਂ ਆਪਣੇ ਆਪ ਲੱਗਣਗੀਆਂ, ਇੱਕ ਬਹਾਨਾ ਬਣ ਜਾਂਦਾ, ਫਿਰ ਮੁੜ ਕੇ ਵੇਲਾ ਹੱਥ ਨਹੀਂ ਆਉਂਦਾ। ਇਹ ਗੱਲ ਯਾਦ ਰੱਖਿਓ ਜੀ। ਵਾਹਿਗੁਰੂ ਜੀ ਕਾ ਖਾਲਸਾ।